ਰਵਨੀਤ ਕੌਰ ਅੱਜ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੀ ਸੀ, ਕਿਉਂਕਿ ਉਸ ਦਾ ਸਭ ਤੋਂ ਵੱਡਾ ਸੁਪਨਾ ਜੋ ਪੂਰਾ ਹੋਇਆ। ਤੇ ਖੁਸ਼ ਨਜ਼ਰ ਆਵੇ ਵੀ ਕਿਉਂ ਨਾ, ਕਿਉਂਕਿ ਜਾਗਦੀਆਂ ਅੱਖਾਂ ਦੇ ਨਾਲ ਜਿਹੜੇ ਸੁਪਨੇ ਦੇਖੇ ਹੁੰਦੇ ਨੇ ਤੇ ਜਦੋਂ ਪਰਮਪਿਤਾ ਪਰਮਾਤਮਾ ਉਹਨਾਂ ਸੁਪਨਿਆਂ ਨੂੰ ਪੂਰਾ ਕਰ ਦਿੰਦਾ ਹੈ, ਤਾਂ ਉਸ ਤੋਂ ਬਾਅਦ ਹਰ ਪਾਸੇ ਆਪਣੀ ਹੀ ਕਾਮਯਾਬੀ ਦਿਖਣ ਲੱਗ ਜਾਂਦੀ ਹੈ ਅਤੇ ਉਹ ਹੁਣ ਇਹੀ ਸੋਚਦੀ ਹੈ ਕਿ ਉਸ ਪਰਮਾਤਮਾ ਨੇ ਮੇਰੀ ਲਾਜ ਰੱਖ ਲਈ। ਦੱਸ ਦਈਏ ਕਿ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਔਕੜਾਂ ਆਉਂਦੀਆਂ ਨੇ। ਜਿਹੜਾ ਵੀ ਇਨਸਾਨ ਉਹਨਾਂ ਔਕੜਾਂ ਤੋਂ ਘਬਰਾ ਜਾਂਦਾ ਹੈ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੁੰਦਾ, ਤੇ ਜਿਹੜਾ ਉਹਨਾਂ ਔਕੜਾਂ ਦੇ ਨਾਲ ਲੜਨ ਲੱਗ ਜਾਂਦਾ ਹੈ, ਉਸ ਮੁਸੀਬਤ ਦੇ ਸਾਹਮਣੇ ਥੰਮ ਬਣ ਕੇ ਜਾਂ ਫਿਰ ਕੰਧ ਬਣ ਕੇ ਖੜ੍ਹ ਜਾਂਦਾ ਹੈ, ਉਸ ਨੂੰ ਉਹ ਮੁਸੀਬਤ ਵੀ ਬੜੀ ਛੋਟੀ ਲੱਗਦੀ ਹੈ। ਜੀ ਹਾਂ, ਅੱਜ ਆਪਾਂ ਗੱਲ ਕਰਦੇ ਹਾਂ ਲੁਧਿਆਣੇ ਦੀ ਰਹਿਣ ਵਾਲੀ ਰਵਨੀਤ ਕੌਰ ਦੇ ਬਾਰੇ। ਰਵਨੀਤ ਕੌਰ ਜੋ ਕਿ ਅੱਜ ਐਸਪੀ ਬਣ ਚੁੱਕੀ ਸੀ ਤੇ ਇਸ ਵਕਤ ਉਸ ਦੇ ਨਾਲ ਪੂਰੀ ਭਾਰੀ ਸਿਕਿਉਰਿਟੀ ਤੇ ਗੱਡੀਆਂ ਦਾ ਕਾਫਲਾ। ਡੀਜੀਪੀ ਨੇ ਉਸ ਨੂੰ ਐਸਪੀ ਦਾ ਅਹੁਦਾ ਦਿੱਤਾ ਤੇ ਉਸ ਨੂੰ ਸਨਮਾਨਿਤ ਵੀ ਕੀਤਾ ਅਤੇ ਉਸ ਦੀ ਕਾਮਯਾਬੀ ਦੇ ਬਾਰੇ ਸਾਰਿਆਂ ਨੂੰ ਹੀ ਦੱਸਿਆ ਕਿ ਜ਼ਿੰਦਗੀ ਦੇ ਵਿੱਚ ਜਿਸ ਨੇ ਕਾਮਯਾਬ ਹੋਣਾ ਹੁੰਦਾ ਹੈ ਤਾਂ ਰਵਨੀਤ ਦੇ ਕੋਲੋਂ ਸਿੱਖੋ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਡੀਜੀਪੀ ਨੇ ਕਿਹਾ ਕਿ ਤੁਸੀਂ ਅੱਜ ਤੋਂ ਐਸਪੀ ਬਣ ਗਏ। ਤਾਂ ਉਸ ਤੋਂ ਬਾਅਦ ਰਵਨੀਤ ਕੌਰ ਨੇ ਕਿਹਾ ਕਿ ਮੈਂ ਐਸਪੀ ਤਾਂ ਲੱਗ ਗਈ ਹਾਂ, ਪਰ ਮੈਨੂੰ ਹੁਣ ਗੱਡੀਆਂ ਦਾ ਕਾਫਲਾ ਚਾਹੀਦਾ ਹੈ, ਪਰ ਮੈਂ ਇੱਕ ਜਣੇ ਨੂੰ ਜਾ ਕੇ ਇਹ ਦੱਸਣਾ ਚਾਹੁੰਦੀ ਹਾਂ ਕਿ ਦੇਖ, ਅੱਜ ਮੈਂ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ ਹਾਂ। ਤਾਂ ਉਸ ਤੋਂ ਬਾਅਦ ਡੀਜੀਪੀ ਨੇ ਇਹ ਸੋਚਿਆ ਕਿ ਹਾਂ, ਜ਼ਿੰਦਗੀ ਦੇ ਵਿੱਚ ਇੱਦਾਂ ਦੀਆਂ ਬਹੁਤ ਸਾਰੀਆਂ ਤਕਲੀਫਾਂ ਆਉਂਦੀਆਂ ਨੇ ਤੇ ਉਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਵੀ ਦੇਣਾ ਜ਼ਰੂਰੀ ਹੈ ਜਿਹੜੇ ਲੋਕ ਤੁਹਾਡੀ ਕਾਮਯਾਬੀ ਦੇ ਵਿੱਚ ਰੋੜਾ ਬਣਦੇ ਨੇ। ਤਾਂ ਉਸ ਤੋਂ ਬਾਅਦ ਗੱਡੀਆਂ ਦਾ ਕਾਫਲਾ ਲੈ ਕੇ ਉਸ ਪਿੰਡ ਦੇ ਵੱਲ ਨੂੰ ਵੱਧ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ ਕਿ ਅੱਜ ਪੁਲਿਸ ਦੀ ਗੱਡੀ ਦਾ ਕਾਫਲਾ ਸਾਡੇ ਪਿੰਡ ਦੇ ਵਿੱਚ ਕਿਉਂ ਆ ਰਿਹਾ ਹੈ, ਪਿੰਡ ਦੇ ਵਿੱਚ ਕੋਈ ਅਣਹੋਣੀ ਤਾਂ ਨਹੀਂ ਵਰਤੀ, ਪਿੰਡ ਦੇ ਵਿੱਚ ਕਿਸੇ ਨੇ ਕੋਈ ਗਲਤ ਕੰਮ ਤਾਂ ਨਹੀਂ ਕੀਤਾ। ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਬਾਤਾਂ ਲੋਕਾਂ ਦੇ ਵਿੱਚ ਚੱਲਣ ਲੱਗੀਆਂ। ਤਾਂ ਉਸ ਤੋਂ ਬਾਅਦ ਉਹ ਗੱਡੀਆਂ ਦਾ ਕਾਫਲਾ ਧੂੜਾਂ ਉਠਾਉਂਦਾ ਹੋਇਆ ਆ ਕੇ ਇੱਕ ਘਰ ਦੇ ਅੱਗੇ ਰੁਕ ਜਾਂਦਾ ਹੈ। ਪਰਿਵਾਰ ਦੇ ਵਿੱਚ ਰਾਜਵੀਰ ਅਤੇ ਉਸ ਦੇ ਮਾਤਾ-ਪਿਤਾ ਜੋ ਕਿ ਵਿਹੜੇ ਦੇ ਵਿੱਚ ਬੈਠੇ ਹੁੰਦੇ ਨੇ, ਉਹ ਲੋਕ ਹੈਰਾਨ ਪਰੇਸ਼ਾਨ ਹੋ ਜਾਂਦੇ ਨੇ ਕਿ ਅੱਜ ਪੁਲਿਸ ਦੀਆਂ ਗੱਡੀਆਂ ਆਪਣੇ ਗੇਟ ਦੇ ਅੱਗੇ ਕਿਉਂ ਰੁਕੀਆਂ। ਤਾਂ ਇੰਨੇ ਵਿੱਚ ਇੱਕ ਸਿਪਾਹੀ ਆਉਂਦਾ ਹੈ, ਤਾਂ ਉਸ ਗੱਡੀ ਦੀ ਖਿੜਕੀ ਖੋਲ੍ਹਦਾ ਹੈ ਅਤੇ ਉਸ ਦੇ ਵਿੱਚੋਂ ਐਸਪੀ ਰਵਨੀਤ ਕੌਰ ਬਾਹਰ ਨਿਕਲਦੀ ਹੈ। ਤੇ ਜਿਵੇਂ ਹੀ ਐਸਪੀ ਰਵਨੀਤ ਕੌਰ ਬਾਹਰ ਨਿਕਲਦੀ ਹੈ ਤਾਂ ਰਾਜਵੀਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ, ਉਸ ਨੂੰ ਪਸੀਨੇ ਛੁੱਟ ਜਾਂਦੇ ਨੇ। ਜੀ ਹਾਂ, ਉਹ ਔਰਤ ਕੋਈ ਹੋਰ ਨਹੀਂ ਸੀ ਬਲਕਿ ਉਸੇ ਦੀ ਹੀ ਘਰਵਾਲੀ ਸੀ। ਜਦੋਂ ਉਹ ਨੌਵੀਂ ਫੇਲ ਉਸ ਨੂੰ ਵਿਆਹ ਕੇ ਘਰੇ ਲਿਆਇਆ ਸੀ, ਕੁਝ ਚਿਰ ਤਾਂ ਉਹਨਾਂ ਵਿਚਕਾਰ ਸਭ ਕੁਝ ਠੀਕ ਠਾਕ ਚੱਲਿਆ ਤੇ ਬਾਅਦ ਦੇ ਵਿੱਚ ਉਸ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਤੇ ਦੋਸਤੋ, ਅੱਜ ਉਹੀ ਰਵਨੀਤ ਕੌਰ ਜੋ ਕਿ ਐਸਪੀ ਬਣ ਕੇ ਉਸ ਦੇ ਸਾਹਮਣੇ ਖੜ੍ਹੀ ਹੈ। ਤਾਂ ਉਸ ਤੋਂ ਬਾਅਦ ਸਾਰਾ ਹੀ ਟੱਬਰ ਕੰਬਣ ਲੱਗ ਗਿਆ। ਤਾਂ ਐਨੇ ਵਿੱਚ ਰਵਨੀਤ ਕੌਰ ਬੋਲੀ ਕਿ ਹਾਂ ਦੱਸੋ ਭਾਈ, ਮੈਂ ਉਹੀ ਹਾਂ ਜਿਸ ਨੂੰ ਤੁਸੀਂ ਧੱਕੇ ਮਾਰ ਕੇ ਘਰੋਂ ਕੱਢਿਆ ਸੀ। ਤਾਂ ਸਾਰੇ ਲੋਕ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ ਤੇ ਅੱਜ ਅਸੀਂ ਤੁਹਾਨੂੰ ਕੱਲੀ-ਕੱਲੀ ਗੱਲ ਦੱਸਾਂਗੇ ਕਿ ਆਖਰਕਾਰ ਕੀ ਕਾਰਨ ਸੀ ਕਿ ਰਾਜਵੀਰ ਨੇ ਰਵਨੀਤ ਨੂੰ ਘਰੋਂ ਧੱਕੇ ਮਾਰ ਕੇ ਕੱਢਿਆ। ਤੇ ਪੂਰੀ ਹੀ ਗੱਲਬਾਤ ਨੂੰ ਜਾਣਨ ਦੇ ਲਈ ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਸੋ ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਇਹ ਕਹਾਣੀ ਸ਼ੁਰੂ ਹੁੰਦੀ ਹੈ ਲੁਧਿਆਣਾ ਜ਼ਿਲ੍ਹੇ ਦੇ ਲਾਗੇ ਇੱਕ ਪਿੰਡ ਦੀ। ਉਸੇ ਹੀ ਪਿੰਡ ਦਾ ਰਹਿਣ ਵਾਲਾ ਸੁਰਜੀਤ ਸਿੰਘ ਅਤੇ ਉਸ ਦੀ ਧਰਮ ਪਤਨੀ ਜਿਸ ਦਾ ਨਾਮ ਮਨਜੀਤ ਕੌਰ ਸੀ ਤੇ ਉਹਨਾਂ ਦਾ ਇੱਕ ਪੁੱਤਰ ਰਾਜਵੀਰ। ਰਾਜਵੀਰ ਜੋ ਕਿ ਪੜ੍ਹਾਈ ਦੇ ਵਿੱਚ ਕਾਫੀ ਹੁਸ਼ਿਆਰ ਸੀ ਤੇ ਦੂਜੇ ਪਾਸੇ ਸੁਰਜੀਤ ਸਿੰਘ, ਉਸ ਦਾ ਵੀ ਸ਼ਹਿਰ ਦੇ ਵਿੱਚ ਕਾਫੀ ਵੱਡਾ ਬਿਜ਼ਨਸ ਸੀ ਤੇ ਆੜ੍ਹਤ ਦੀ ਦੁਕਾਨ ਵੀ ਸੀ। ਉਹਨਾਂ ਦਾ ਕੰਮਕਾਰ ਬਹੁਤ ਜ਼ਿਆਦਾ ਸੈੱਟ ਸੀ, ਯਾਨੀ ਇਹ ਕਹਿ ਸਕਦੇ ਹਾਂ ਕਿ ਸੱਚੇ ਸੁੱਚੇ ਅਮੀਰ ਬੰਦੇ ਸੀ। ਉਹਨਾਂ ਕੋਲ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ। ਤੇ ਜੇਕਰ ਆਪਾਂ ਗੱਲ ਕਰੀਏ ਰਾਜਵੀਰ ਦੀ, ਤਾਂ ਰਾਜਵੀਰ ਜੋ ਕਿ ਸ਼ੁਰੂ ਤੋਂ ਹੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਫਨ ਸ਼ਨ ਕਰਨ ਦੇ ਵਿੱਚ ਕਾਫੀ ਉਹ ਵਿਸ਼ਵਾਸ ਰੱਖਦਾ ਹੁੰਦਾ ਸੀ। ਬਚਪਨ ਤੋਂ ਹੀ ਉਸਨੇ ਇਹੀ ਸ਼ੌਂਕ ਪਾਲੇ ਹੋਏ ਸੀ, ਕਿਉਂਕਿ ਉਸਦੇ ਪਿਤਾ ਸੁਰਜੀਤ ਸਿੰਘ ਜੋ ਕਿ ਕਾਫੀ ਅਮੀਰ ਸੀ ਅਤੇ ਉਸੇ ਹੀ ਅਮੀਰੀ ਦਾ ਭੂਤ ਜੋ ਹੈ ਉਹ ਰਾਜਵੀਰ ਦੇ ਸਿਰ ਚੜ੍ਹ ਕੇ ਬੋਲਦਾ ਹੁੰਦਾ ਸੀ। ਰਾਜਵੀਰ ਅਕਸਰ ਹੀ ਸਕੂਲ ਦੇ ਵਿੱਚ ਆਪਣੇ ਨਾਲ ਦੇ ਸਾਥੀਆਂ ਦੇ ਨਾਲ ਆਪਣੇ ਪਿਤਾ ਦੀ ਅਮੀਰੀ ਦਾ ਜ਼ਿਕਰ ਕਰਦਾ ਅਤੇ ਉਹ ਸਕੂਲ ਦੇ ਵਿੱਚ ਕਾਫੀ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵੀ ਲੈ ਕੇ ਆਉਂਦਾ ਤੇ ਉਸ ਤੋਂ ਬਾਅਦ ਜੋ ਨਾਲ ਵਾਲੇ ਜੋ ਸਟੂਡੈਂਟਸ ਹੁੰਦੇ ਸੀ, ਉਸਦੇ ਸਾਥੀ ਹੁੰਦੇ ਸੀ, ਉਹ ਸਾਰੇ ਲੋਕ ਇਹ ਦੇਖ ਕੇ ਹੈਰਾਨ ਰਹਿੰਦੇ ਸੀ ਕਿ ਇਹ ਬਹੁਤ ਹੀ ਅਮੀਰ ਬਾਪ ਦੀ ਔਲਾਦ ਹੈ, ਯਾਨੀ ਉਸ ਦੇ ਅੰਦਰ ਇੱਕ ਅਮੀਰੀ ਦਾ ਹੰਕਾਰ ਝਲਕ ਗਿਆ ਸੀ। ਤਾਂ ਦੋਸਤੋ, ਐਦਾਂ ਹੀ ਜ਼ਿੰਦਗੀ ਅੱਗੇ ਚੱਲਦੀ ਰਹੀ। ਤਾਂ ਉਸ ਤੋਂ ਬਾਅਦ ਰਾਜਵੀਰ ਦਾ ਜੇਕਰ ਆਪਾਂ ਜ਼ਿਕਰ ਕਰੀਏ, ਪੜ੍ਹਨ ਦੇ ਵਿੱਚ ਕੋਈ ਜ਼ਿਆਦਾ ਉਹ ਹੁਸ਼ਿਆਰ ਨਹੀਂ ਸੀ, ਕਿਉਂਕਿ ਉਸਨੇ ਮਨ ਦੇ ਵਿੱਚ ਇਹੀ ਸੋਚ ਰੱਖਿਆ ਸੀ ਕਿ ਆਪਾਂ ਨੂੰ ਪੜ੍ਹ ਕੇ ਕਿਹੜਾ ਡੀਸੀ ਲੱਗਣਾ ਹੈ, ਆਪਣੇ ਕੋਲ ਤਾਂ ਆਪਣੇ ਪਿਤਾ ਦੀ ਕਮਾਈ ਹੋਈ ਦੌਲਤ ਹੀ ਬਹੁਤ ਹੈ, ਆਪਣੇ ਪਿਤਾ ਦੇ ਨਾਲ ਕੋਈ ਨਾ ਕੋਈ ਕੰਮ ਫੜ ਲਵਾਂਗੇ, ਕੋਈ ਨਾ ਕੋਈ ਬਿਜ਼ਨਸ ਸ਼ੁਰੂ ਕਰ ਲਵਾਂਗੇ। ਯਾਨੀ ਉਸ ਦੇ ਮਨ ਦੇ ਵਿੱਚ ਕੋਈ ਇੱਦਾਂ ਦਾ ਟੀਚਾ ਨਹੀਂ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਅਗਾਂਹ ਵਧਾਂ, ਕਿਉਂਕਿ ਸਭ ਕੁਝ ਉਸ ਨੂੰ ਪਰੋਸਿਆ ਹੋਇਆ ਮਿਲਿਆ ਸੀ। ਉਸ ਦੇ ਪਿਤਾ ਦੀ ਮਿਹਨਤ ਸੀ, ਉਸ ਦੇ ਪਿਤਾ ਦਾ ਜੋ ਵੀ ਕਾਰੋਬਾਰ ਸੀ, ਆੜ੍ਹਤ ਦੀਆਂ ਦੁਕਾਨਾਂ ਸੀ, ਕੁਝ ਸ਼ੋਅਰੂਮ ਸੀ ਅਤੇ ਹੋਰ ਵੀ ਕਾਫੀ ਉਸ ਦੇ ਕੰਮ ਸੀ ਸ਼ਹਿਰ ਦੇ ਵਿੱਚ।
ਪਰ ਜੋ ਰਾਜਵੀਰ ਹੈ ਉਸ ਦਾ ਆਪਣਾ ਕੋਈ ਵੀ ਟੀਚਾ ਨਹੀਂ ਸੀ। ਉਸ ਨੇ ਸਿਰਫ ਮੌਜ ਮਸਤੀਆਂ ਕਰਨੀਆਂ, ਯਾਰਾਂ ਦੋਸਤਾਂ ਦੇ ਨਾਲ ਘੁੰਮਣਾ, ਸਿਰਫ ਤੇ ਸਿਰਫ ਇਹੀ ਉਸ ਦਾ ਕੰਮ ਸੀ। ਹੌਲੀ-ਹੌਲੀ ਰਾਜਵੀਰ ਵੱਡਾ ਹੋ ਜਾਂਦਾ ਹੈ ਤਾਂ ਉਸੇ ਹੀ ਤਰੀਕੇ ਦੇ ਨਾਲ ਉਹ ਆਪਣੇ ਸ਼ੌਂਕ ਜਾਰੀ ਰੱਖਦਾ ਹੈ। ਦੇਰ ਰਾਤ ਨੂੰ ਘਰੇ ਆਇਆ ਕਰੇ, ਮਹਿੰਗੀਆਂ ਗੱਡੀਆਂ ਉਸਦੇ ਕੋਲ ਹੋਇਆ ਕਰਨ ਅਤੇ ਰਾਤ ਨੂੰ ਦੋਸਤਾਂ ਮਿੱਤਰਾਂ ਦੇ ਨਾਲ ਸ਼ਰਾਬਾਂ ਦੀ ਅਤੇ ਕਿੱਟੀ ਪਾਰਟੀ ਕਰਿਆ ਕਰੇ। ਇਹ ਸਭ ਕੁਝ ਦੇਖ ਕੇ ਉਸਦੇ ਮਾਤਾ ਪਿਤਾ ਵੀ ਹੈਰਾਨ ਪਰੇਸ਼ਾਨ ਹੋ ਗਏ। ਉਹ ਕਹਿਣ ਲੱਗੇ ਕਿ ਸਾਡਾ ਸ਼ਹਿਰ ਦੇ ਵਿੱਚ ਐਡਾ ਵੱਡਾ ਨਾਮ ਹੈ, ਸ਼ਹਿਰ ਦੇ ਵਿੱਚ ਸਾਨੂੰ ਬੱਚਾ ਬੱਚਾ ਜਾਣਦਾ ਹੈ ਤੇ ਜਦੋਂ ਇਸ ਨੂੰ ਐਵੇਂ ਪਾਰਟੀਆਂ ਕਰਦੇ ਹੋਏ ਦੇਖਦੇ ਹੋਣੇ ਆ ਲੋਕ, ਤੇ ਲੋਕ ਆਪਣੇ ਬਾਰੇ ਕੀ ਸੋਚਦੇ ਹੋਣੇ ਆ। ਅਤੇ ਉਹਨਾਂ ਨੇ ਰਾਜਵੀਰ ਨੂੰ ਕਈ ਵਾਰ ਸਮਝਾਇਆ ਵੀ, ਤੇ ਰਾਜਵੀਰ ਅੱਗਿਓਂ ਆਪਣੇ ਮਾਤਾ ਪਿਤਾ ਨੂੰ ਹੀ ਜਵਾਬ ਦੇਣ ਲੱਗਿਆ ਕਿ ਤੁਸੀਂ ਹੁਣ ਮੈਨੂੰ ਕੀ ਸਮਝਾਓਗੇ, ਹੁਣ ਮੈਂ ਵੱਡਾ ਹੋ ਚੁੱਕਿਆ ਹਾਂ, ਇੰਨਾ ਪੈਸਾ ਕਮਾਉਣ ਦਾ ਆਪਾਂ ਨੂੰ ਕੀ ਫਾਇਦਾ ਜੇਕਰ ਆਪਾਂ ਉਸ ਪੈਸੇ ਦਾ ਕੋਈ ਫਨ ਸ਼ਾਨੀ ਨਹੀਂ ਕੀਤਾ, ਇੰਜੋਇਮੈਂਟ ਹੀ ਨਹੀਂ ਕੀਤਾ। ਤੁਸੀਂ ਲੋਕ ਰਹੇ ਉਹੀ ਪੁਰਾਣੀਆਂ ਸੋਚਾਂ ਵਾਲੇ, ਪਰ ਅੱਜ ਕੱਲ੍ਹ ਲੋਕ ਆਪਣੀ ਲਾਈਫ ਖੁੱਲ੍ਹੇ ਹਿਸਾਬ ਨਾਲ ਜੀਂਦੇ ਨੇ। ਜਿਹੜੇ ਲੋਕ ਆਪਣੀ ਲਾਈਫ ਨਹੀਂ ਜੀਂਦੇ ਉਹਨਾਂ ਲੋਕਾਂ ਦਾ ਕੀ ਇੱਥੇ ਜੀਣ ਦਾ ਫਾਇਦਾ? ਜੇਕਰ ਆਪਾਂ ਜ਼ਿੰਦਗੀ 'ਚ ਆਏ ਹਾਂ ਤਾਂ ਜ਼ਿੰਦਗੀ ਦੇ ਵਿੱਚ ਫਨ ਸ਼ਨ ਕਰਨਾ ਵੀ ਜ਼ਰੂਰੀ ਹੈ। ਐਵੇਂ ਸਾਰਾ ਦਿਨ ਕੰਮ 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 ਲੱਗੇ ਰਹਿੰਦੇ ਹੋ, ਕਦੇ ਤੁਸੀਂ ਵੀ ਇੰਜੋਇਮੈਂਟ ਕਰਿਆ ਕਰੋ। ਰਾਜਵੀਰ ਦੇ ਮਾਤਾ ਪਿਤਾ ਇਹ ਸਭ ਕੁਝ ਸੁਣ ਕੇ ਬਹੁਤ ਹੈਰਾਨ ਹੋ ਗਏ, ਪਰੇਸ਼ਾਨ ਹੋ ਗਏ ਅਤੇ ਇਹ ਸੋਚਣ ਲੱਗੇ ਕਿ ਹੁਣ ਸਾਡਾ ਜੋ ਪੁੱਤ ਹੈ ਉਹ ਵਿਗੜ ਚੁੱਕਿਆ ਹੈ, ਹੁਣ ਇਸ ਨੂੰ ਸੁਧਾਰਨਾ ਬਹੁਤ ਜ਼ਰੂਰੀ ਹੈ, ਪਰ ਸਾਡੇ ਕਹੇ ਤੇ ਇਹ ਨਹੀਂ ਸੁਧਰ ਸਕਦਾ। ਤਾਂ ਬਹੁਤ ਸਾਰੇ ਉਹਨਾਂ ਨੇ ਆਂਢੀਆਂ ਗੁਆਂਢੀਆਂ ਦੇ ਨਾਲ ਗੱਲ ਕੀਤੀ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਗੱਲ ਕੀਤੀ ਤੇ ਅਕਸਰ ਹੀ ਆਪਣੇ ਸਮਾਜ ਦੇ ਵਿੱਚ ਕੀ ਹੁੰਦਾ ਹੈ ਨਾ ਕਿ ਜਦੋਂ ਕੋਈ ਬੱਚਾ ਵਿਗੜ ਜਾਂਦਾ ਹੈ ਤੇ ਆਪਾਂ ਲੋਕ ਪਤਾ ਕੀ ਕਹਿੰਦੇ ਆ ਕਿ ਇਸ ਦਾ ਵਿਆਹ ਕਰ ਦਿਓ, ਵਿਆਹ ਕਰ ਦਿਆਂਗੇ ਤਾਂ ਇਹ ਆਪਣੇ ਆਪ ਹੀ ਸੁਧਰ ਜਾਵੇਗਾ। ਤਾਂ ਉਸ ਤੋਂ ਬਾਅਦ ਕੀ ਹੋਇਆ, ਰਾਜਵੀਰ ਦੇ ਮਾਤਾ ਪਿਤਾ ਨੇ ਇੱਕ ਵਿਚੋਲੇ ਦੇ ਨਾਲ ਗੱਲ ਕੀਤੀ ਕਿ ਆਪਾਂ ਰਾਜਵੀਰ ਦਾ ਵਿਆਹ ਕਰਨਾ ਹੈ ਤੇ ਰਾਜਵੀਰ ਦੇ ਲਈ ਕੋਈ ਆਪਾਂ ਵਧੀਆ ਜਿਹੀ ਕੁੜੀ ਭਾਲਣੀ ਆ। ਤਾਂ ਉਸ ਤੋਂ ਬਾਅਦ ਉਸ ਵਿਚੋਲੇ ਨੇ ਵੀ ਕੀ ਕਿਹਾ, ਰਾਜਵੀਰ ਦੇ ਲਈ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੱਤਾ। ਵਿਚੋਲਾ ਜਦੋਂ ਰਿਸ਼ਤਾ ਦੇਖਣ ਦੇ ਲਈ ਗਿਆ ਤੇ ਰਾਜਵੀਰ ਦੇ ਮਾਤਾ ਪਿਤਾ ਨੇ ਕਿਹਾ ਕਿ ਸਾਨੂੰ ਜ਼ਿਆਦਾ ਪੜ੍ਹੀ ਲਿਖੀ ਕੁੜੀ ਨਹੀਂ ਚਾਹੀਦੀ, ਕੁੜੀ ਚਾਹੇ ਘੱਟ ਪੜ੍ਹੀ ਵੀ ਹੋਵੇ ਪਰ ਘਰ ਦੇ ਕੰਮਕਾਰ ਕਰ ਲਏ, ਕਿਉਂਕਿ ਜ਼ਿਆਦਾ ਪੜ੍ਹੀ ਲਿਖੀ ਅਤੇ ਜ਼ਿਆਦਾ ਅਮੀਰ ਘਰ ਦੀ ਕੁੜੀ ਅਸੀਂ ਲੈ ਕੇ ਆਵਾਂਗੇ ਤਾਂ ਉਸਦੇ ਵੀ ਇੱਦਾਂ ਦੇ ਕੰਮ ਹੋਣਗੇ, ਉਹ ਵੀ ਪੈਸੇ ਦਾ ਹੰਕਾਰ ਕਰਦੀ ਹੋਵੇਗੀ ਆਪਣੇ ਪਿਤਾ ਦੇ ਪੈਸੇ ਦਾ। ਸਾਨੂੰ ਤਾਂ ਗਰੀਬ ਘਰ ਦੀ ਅਤੇ ਬਿਲਕੁਲ ਹੀ ਚਾਹੇ ਘੱਟ ਪੜ੍ਹੀ ਕੁੜੀ ਹੋਵੇ, ਸਾਨੂੰ ਉਹੀ ਚਾਹੀਦੀ ਆ। ਤਾਂ ਉਸ ਤੋਂ ਬਾਅਦ ਰਾਜਵੀਰ ਦੇ ਨਾਲ ਜਦੋਂ ਇਸ ਵਿਸ਼ੇ ਤੇ ਗੱਲ ਕੀਤੀ ਤਾਂ ਰਾਜਵੀਰ ਇਹੀ ਕਹਿਣ ਲੱਗਿਆ ਕਿ ਮੈਂ ਇਹ ਵਿਆਹ ਨਹੀਂ ਕਰਵਾਉਣਾ। ਤਾਂ ਉਸ ਤੋਂ ਬਾਅਦ ਮਾਤਾ ਪਿਤਾ ਨੇ ਜਦੋਂ ਉਸ ਦੇ ਉੱਪਰ ਦਬਾਅ ਪਾਇਆ ਤਾਂ ਉਸ ਤੋਂ ਬਾਅਦ ਰਾਜਵੀਰ ਜੋ ਹੈ ਉਹ ਵਿਆਹ ਕਰਵਾਉਣ ਦੇ ਲਈ ਮੰਨ ਗਿਆ। ਰਾਜਵੀਰ ਜਦੋਂ ਵਿਆਹ ਕਰਵਾਉਣ ਦੇ ਲਈ ਮੰਨਿਆ, ਕਿਉਂਕਿ ਉਸ ਦਾ ਅੰਦਰੋਂ ਮਨ ਤਾਂ ਨਹੀਂ ਕਰ ਰਿਹਾ ਸੀ ਵਿਆਹ ਕਰਵਾਉਣ ਨੂੰ, ਪਰ ਆਪਣੇ ਮਾਤਾ ਪਿਤਾ ਦੇ ਅੱਗੇ ਉਸ ਨੂੰ ਝੁਕਣਾ ਪਿਆ ਕਿਉਂਕਿ ਉਸ ਦੇ ਉੱਪਰ ਦਬਾਅ ਵੀ ਇੰਨਾ ਬਣਾ ਦਿੱਤਾ। ਰਾਜਵੀਰ ਨੂੰ ਇਹ ਦੱਸਿਆ ਗਿਆ ਸੀ ਕਿ ਇਹ ਕੁੜੀ ਜੋ ਹੈ ਨੌਵੀਂ ਫੇਲ ਹੈ। ਤਾਂ ਉਸ ਤੋਂ ਬਾਅਦ ਰਾਜਵੀਰ ਨੇ ਉਸ ਦੇ ਨਾਲ ਵਿਆਹ ਕਰਵਾ ਲਿਆ। ਵਿਆਹ ਦੇ ਦੌਰਾਨ ਜੋ ਰਵਨੀਤ ਕੌਰ ਹੈ ਉਹ ਵੀ ਬਹੁਤ ਜ਼ਿਆਦਾ ਖੁਸ਼ ਸੀ ਅਤੇ ਦੂਜੇ ਪਾਸੇ ਰਾਜਵੀਰ ਜੋ ਕਿ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਜਾ ਰਿਹਾ ਸੀ। ਉਸ ਤੋਂ ਬਾਅਦ ਸ਼ੁਰੂ ਦੇ ਦਿਨਾਂ ਦੇ ਵਿੱਚ ਤਾਂ ਉਹਨਾਂ ਦਾ ਜੋ ਵਿਆਹ ਹੈ ਉਸ ਤੋਂ ਬਾਅਦ ਸਭ ਕੁਝ ਠੀਕ ਠਾਕ ਚੱਲਣ ਲੱਗਿਆ, ਪਰ ਉਸ ਤੋਂ ਬਾਅਦ ਰਾਜਵੀਰ ਜੋ ਹੈ ਉਹ ਉਹੀ ਪੁਰਾਣੀਆਂ ਆਦਤਾਂ ਦੇ ਉੱਪਰ ਆ ਗਿਆ। ਰਾਜਵੀਰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਉਸੇ ਹੀ ਤਰੀਕੇ ਦੇ ਨਾਲ ਜਾਇਆ ਕਰੇ, ਪਾਰਟੀਆਂ ਕਰਿਆ ਕਰੇ। ਤਾਂ ਉਸ ਤੋਂ ਬਾਅਦ ਉਸਦੇ ਦੋਸਤ ਮਿੱਤਰ ਵੀ ਉਸ ਦੇ ਨਾਲ ਕਹਿਣ ਲੱਗੇ ਕਿ ਕਿਹੋ ਜਿਹੀ ਅਨਪੜ੍ਹ ਤੈਨੂੰ ਜਨਾਨੀ ਮਿਲੀ ਹੈ, ਤੂੰ ਐਡਾ ਵੱਡਾ ਬਿਜ਼ਨਸਮੈਨ ਹੈ, ਕਾਲਜ ਤੇਰਾ ਪਾਸ ਕੀਤਾ ਹੋਇਆ ਹੈ, ਤੈਨੂੰ ਇਹ ਨੌਵੀਂ ਫੇਲ ਹੀ ਮਿਲਣੀ ਸੀ। ਤਾਂ ਦੱਸ ਦਈਏ ਕਿ ਦੋਸਤੋ ਉਸ ਦੇ ਮਨ ਦੇ ਵਿੱਚ ਉਸ ਦੇ ਦੋਸਤਾਂ ਮਿੱਤਰਾਂ ਨੇ ਐਦਾਂ ਦਾ ਜ਼ਹਿਰ ਭਰ ਦਿੱਤਾ ਸੀ ਰਵਨੀਤ ਨੂੰ ਲੈ ਕੇ, ਤੇ ਉਸ ਨੂੰ ਰਾਜਵੀਰ ਨੂੰ ਆਪਣੇ ਪੈਸੇ ਦਾ ਹੰਕਾਰ ਸੀ, ਆਪਣੇ ਪਿਤਾ ਦੇ ਪੈਸੇ ਦਾ ਹੰਕਾਰ ਸੀ। ਉਸ ਤੋਂ ਬਾਅਦ ਉਸਦੇ ਦੋਸਤ ਮਿੱਤਰ ਵੀ ਕਹਿਣ ਲੱਗੇ ਕਿ ਇੱਦਾਂ ਨੌਵੀਂ ਫੇਲ ਤਾਂ ਤੈਨੂੰ ਦਸ ਮਿਲ ਜਾਣਗੀਆਂ। ਤਾਂ ਇੱਦਾਂ ਇੱਦਾਂ ਦੀਆਂ ਜਦੋਂ ਗੱਲਾਂ ਉਸਦੇ ਦੋਸਤਾਂ ਮਿੱਤਰਾਂ ਦੇ ਗਰੁੱਪ ਦੇ ਵਿੱਚ ਹੋਣ ਲੱਗੀਆਂ ਤਾਂ ਉਸ ਤੋਂ ਬਾਅਦ ਉਸ ਦਾ ਦਿਮਾਗ ਹੈ ਉਹ ਕਨਵਰਟ ਹੋਣ ਲੱਗ ਗਿਆ ਤੇ ਉਹ ਅਕਸਰ ਹੀ ਰਵਨੀਤ ਦੇ ਨਾਲ ਕਲੇਸ਼ ਕਰਨ ਲੱਗ ਗਿਆ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਉਹ ਰੋਜ਼ ਸ਼ਰਾਬ ਪੀ ਕੇ ਘਰੇ ਆਇਆ ਕਰੇ ਅਤੇ ਹੋਰ ਗੈਰ ਔਰਤਾਂ ਦੇ ਨਾਲ ਫੋਨਾਂ ਤੇ ਗੱਲ ਵੀ ਕਰਿਆ ਕਰੇ। ਤਾਂ ਉਸ ਤੋਂ ਬਾਅਦ ਰਵਨੀਤ ਨੇ ਇਹ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਪਾਰਟੀਆਂ ਕਰਦੇ ਹੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਇਹ ਸਭ ਕੁਝ ਤਾਂ ਠੀਕ ਹੈ, ਪਰ ਇਸ ਤੋਂ ਇਲਾਵਾ ਤੁਸੀਂ ਹੋਰ ਗਲਤ ਕੰਮਾਂ ਦੇ ਵਿੱਚ ਪਏ ਹੋ, ਇਹ ਗਲਤ ਕੰਮ ਛੱਡ ਦਿਓ, ਕਿਉਂਕਿ ਹੁਣ ਆਪਣਾ ਵਿਆਹ ਹੋ ਚੁੱਕਿਆ ਹੈ ਤੇ ਵਿਆਹ ਤੋਂ ਬਾਅਦ ਇੱਦਾਂ ਦੇ ਗਲਤ ਕੰਮ ਕਰਨੇ ਜੋ ਕਿ ਇਨਸਾਨ ਨੂੰ ਸ਼ੋਭਾ ਨਹੀਂ ਦਿੰਦੇ। ਤੁਸੀਂ ਇੱਕ ਕੰਮ ਕਰੋ, ਤੁਸੀਂ ਦੋਸਤਾਂ ਮਿੱਤਰਾਂ ਨਾਲ ਪਾਰਟੀਆਂ ਕਰੋ, ਮੈਂ ਕਦੇ ਨਹੀਂ ਰੋਕਦੀ, ਪਰ ਇੱਦਾਂ ਦੇ ਨਜਾਇਜ਼ ਕੰਮ ਤੁਸੀਂ ਨਾ ਕਰੋ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਰਾਜਵੀਰ ਨੇ ਰਵਨੀਤ ਦੇ ਥੱਪੜ ਮਾਰ ਦਿੱਤਾ ਅਤੇ ਰਵਨੀਤ ਜ਼ਮੀਨ ਦੇ ਉੱਪਰ ਡਿੱਗ ਪਈ। ਤਾਂ ਉਸ ਤੋਂ ਬਾਅਦ ਰਵਨੀਤ ਦੇ ਸੱਸ ਤੇ ਸਹੁਰਾ ਦੋਨੋਂ ਉੱਥੇ ਆ ਗਏ ਤੇ ਉਹਨਾਂ ਨੇ ਆ ਕੇ ਰਾਜਵੀਰ ਨੂੰ ਕਿਹਾ ਕਿ ਤੂੰ ਕਿਉਂ ਇਸ ਦੇ ਥੱਪੜ ਮਾਰਿਆ। ਤਾਂ ਉਸ ਤੋਂ ਬਾਅਦ ਰਾਜਵੀਰ ਨੇ ਆਪਣੇ ਮਾਤਾ-ਪਿਤਾ ਨੂੰ ਵੀ ਧੱਕਾ ਮਾਰ ਕੇ ਪਰੇ ਸੁੱਟ ਦਿੱਤਾ ਅਤੇ ਧੱਕੇ ਮਾਰ-ਮਾਰ ਕੇ ਅੱਧੀ ਰਾਤ ਨੂੰ ਰਵਨੀਤ ਨੂੰ ਘਰੋਂ ਕੱਢ ਦਿੱਤਾ ਅਤੇ ਇਹ ਕਿਹਾ ਕਿ ਮੈਂ ਨੌਵੀਂ ਫੇਲ ਨੂੰ ਇਸ ਘਰ ਦੇ ਵਿੱਚ ਰੱਖਾਂਗਾ, ਨੌਵੀਂ ਫੇਲ ਤਾਂ ਮੈਂ ਘਰ ਦੀ ਨੌਕਰਾਣੀ ਵੀ ਨਾ ਰੱਖਾਂ। ਦੱਸ ਦਈਏ ਕਿ ਇੱਕ ਦਰ ਤੋਂ ਜਦੋਂ ਕਿਸੇ ਨੂੰ ਠੋਕਰ ਪੈਂਦੀ ਹੈ ਤਾਂ ਠੋਕਰ ਪੈਣ ਤੋਂ ਬਾਅਦ ਉਹ ਜ਼ਿੰਦਗੀ ਦੇ ਵਿੱਚ ਸੰਭਲਣਾ ਸ਼ੁਰੂ ਕਰ ਦਿੰਦਾ ਹੈ। ਤਾਂ ਦੱਸ ਦਈਏ ਕਿ ਰਵਨੀਤ ਆਪਣੇ ਮਾਤਾ-ਪਿਤਾ ਦੇ ਘਰੇ ਆ ਜਾਂਦੀ ਹੈ ਅਤੇ ਆ ਕੇ ਰੋਣ ਲੱਗ ਜਾਂਦੀ ਹੈ ਕਿ ਮੇਰੇ ਨਾਲ ਇਹ ਕੀ ਬੀਤਿਆ, ਜੇ ਮੇਰੇ ਨਾਲ ਐਦਾਂ ਕੁਝ ਕਰਨਾ ਸੀ ਤਾਂ ਮੇਰੇ ਨਾਲ ਉਹ ਵਿਆਹ ਹੀ ਨਾ ਕਰਵਾਉਂਦੇ ਅਤੇ ਇਸ ਗਰੀਬ ਦਾ ਮਜ਼ਾਕ ਉਹਨਾਂ ਨੇ ਕਿਉਂ ਉਡਾਇਆ। ਤਾਂ ਉਸ ਤੋਂ ਬਾਅਦ ਉਸ ਦੇ ਮਾਤਾ-ਪਿਤਾ ਨੇ ਉਸ ਨੂੰ ਹੌਸਲਾ ਦਿੱਤਾ ਅਤੇ ਕਿਹਾ ਕਿ ਪੁੱਤ, ਜੋ ਕੁਝ ਤੇਰੀ ਜ਼ਿੰਦਗੀ ਦੇ ਵਿੱਚ ਹੋਣਾ ਸੀ ਉਹ ਹੋ ਚੁੱਕਿਆ ਹੈ, ਪਰ ਅਸਲ ਦੇ ਵਿੱਚ ਹੁਣ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਤੈਂ ਹੀ ਦੇਣਾ ਹੈ। ਤਾਂ ਦੱਸ ਦਈਏ ਕਿ ਜਦੋਂ ਕਿਸੇ ਨੂੰ ਠੋਕਰ ਪੈਂਦੀ ਹੈ ਨਾ, ਤਾਂ ਠੋਕਰ ਪੈਣ ਤੋਂ ਬਾਅਦ ਉਹ ਸੰਭਲਣਾ ਸ਼ੁਰੂ ਕਰ ਦਿੰਦਾ ਹੈ। ਤਾਂ ਉਸ ਤੋਂ ਬਾਅਦ ਰਵਨੀਤ ਨੇ ਦਿਨ ਰਾਤ ਮਿਹਨਤ ਕੀਤੀ। ਸਭ ਤੋਂ ਪਹਿਲਾਂ ਉਸਨੇ ਦਸਵੀਂ ਪਾਸ ਕੀਤੀ। ਦਸਵੀਂ ਪਾਸ ਕਰਨ ਤੋਂ ਬਾਅਦ ਉਸਨੇ ਗਿਆਰ੍ਹਵੀਂ ਵਿੱਚ ਐਡਮਿਸ਼ਨ ਲਿਆ। ਉਸਨੇ ਇਹ ਨਹੀਂ ਸੀ ਸੋਚਿਆ ਕਿ ਲੋਕ ਮੈਨੂੰ ਕੀ ਕਹਿਣਗੇ, ਕਿ ਇਹ ਤਾਂ ਵਿਆਹੀ ਵਰੀ ਹੈ, ਐਡੀ ਵੱਡੀ ਹੋ ਗਈ ਹੈ ਤੇ ਹੁਣ ਗਿਆਰ੍ਹਵੀਂ ਕਰ ਰਹੀ ਹੈ ਜਾਂ ਬਾਰ੍ਹਵੀਂ ਕਰ ਰਹੀ ਹੈ। ਉਸਨੇ ਕੁਝ ਨਹੀਂ ਸੋਚਿਆ, ਕੋਈ ਲੋਕਾਂ ਦੀ ਪਰਵਾਹ ਨਹੀਂ ਕੀਤੀ। ਉਸਦੇ ਮਨ ਦੇ ਵਿੱਚ ਇੱਕੋ ਇੱਕ ਮਕਸਦ ਸੀ ਕਿ ਮੈਂ ਕਾਮਯਾਬ ਹੋ ਕੇ ਹੁਣ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੈ। ਮਨ ਦੇ ਵਿੱਚ ਇੱਕ ਬਦਲੇ ਦੀ ਭਾਵਨਾ ਲੈ ਕੇ ਉਹ ਦਿਨ ਰਾਤ ਮਿਹਨਤ ਕਰਦੀ ਰਹੀ। ਘਰ ਦੇ ਹਾਲਾਤ ਕੁਝ ਜ਼ਿਆਦਾ ਠੀਕ ਨਹੀਂ ਸੀ, ਫਿਰ ਵੀ ਉਸਨੇ ਆਪਣੀ ਮਿਹਨਤ ਜਾਰੀ ਕੀਤੀ ਅਤੇ ਉਸੇ ਹੀ ਮਿਹਨਤ ਦੇ ਸਦਕਾ ਅੱਜ ਇੱਕ ਸਫਲ ਐਸਪੀ ਬਣ ਕੇ ਰਾਜਵੀਰ ਦੇ ਸਾਹਮਣੇ ਖੜੀ ਹੈ ਤੇ ਸਾਹਮਣੇ ਖੜਾ ਹੈ ਰਾਜਵੀਰ ਦਾ ਪਰਿਵਾਰ ਤੇ ਉਹਨਾਂ ਦੇ ਮੂੰਹ ਦੇ ਵਿੱਚੋਂ ਜ਼ੁਬਾਨ ਨਹੀਂ ਨਿਕਲ ਰਹੀ। ਉਹ ਇਹੀ ਕਹਿ ਰਹੇ ਨੇ ਕਿ ਸਾਨੂੰ ਹੁਣ ਮਾਫ ਕਰ ਦੇ, ਅਸੀਂ ਤੇਰੇ ਬਹੁਤ ਵੱਡੇ ਗੁਨਾਹਗਾਰ ਹਾਂ। ਤਾਂ ਉਸ ਤੋਂ ਬਾਅਦ ਰਵਨੀਤ ਕਹਿਣ ਲੱਗੀ ਕਿ ਮਾਫ ਨਹੀਂ ਕਰਨਾ, ਜੇਕਰ ਤੁਸੀਂ ਮੈਨੂੰ ਘਰੋਂ ਨਾ ਕੱਢਦੇ ਤੇ ਅੱਜ ਮੈਂ ਐਸਪੀ ਨਾ ਲੱਗਦੀ, ਇੱਥੇ ਤੁਹਾਡੇ ਘਰ ਦੇ ਹੀ ਕੰਮਕਾਰ ਕਰਦੀ ਰਹਿੰਦੀ। ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਮੁਸੀਬਤ ਆਉਂਦੀ ਹੈ ਤੇ ਉਸ ਮੁਸੀਬਤ ਤੋਂ ਘਬਰਾਓ ਨਾ, ਉਸ ਮੁਸੀਬਤ ਦਾ ਡਟ ਕੇ ਸਾਹਮਣਾ ਕਰੋ, ਕਿਉਂਕਿ ਪਤਾ ਨਹੀਂ ਪਰਮਪਿਤਾ ਪਰਮਾਤਮਾ ਨੇ ਆਪਾਂ ਨੂੰ ਕਿਹੜਾ ਮੁਕਾਮ ਬਖਸ਼ਣਾ ਹੋਵੇ। ਆਪਣੀ ਮਿਹਨਤ ਕਦੇ ਵੀ ਨਾ ਛੱਡੋ ਅਤੇ ਮਿਹਨਤ ਤੋਂ ਕਦੇ ਵੀ ਨਾ ਭੱਜੋ। ਸੋ ਦੋਸਤੋ, ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।